ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਠਾਈ ਤਰੀਕ ਨੂੰ ਮੇਰੇ ਪਿਤਾ ਨੂੰ ਮੋਗੇ ਜੇਲ੍ਹ 'ਚ, ਉਹ ਮੋਗੇ ਆਪਣੀਆਂ ਕਚਹਿਰੀਆਂ 'ਚ ਲੈ ਕੇ ਆਏ ਸੀਗੇ। ਉੱਥੇ ਤਰੀਕ ਸੀਗੀ ਉਹਨਾਂ ਦੀ ਅਤੇ ਉੱਥੇ ਲੈ ਕੇ ਆਏ ਸੀ ਅਤੇ ਉੱਥੇ ਉਹਨਾਂ ਦੀ ਮਤਲਬ ਉਹਨਾਂ ਨੂੰ ਮਿਲਣ ਵੀ ਨਹੀਂ ਦਿੱਤਾ। ਮੇਰੀ ਭੂਆ ਗਏ ਸੀ, ਮੇਰੇ ਚਾਚਾ ਗਿਆ ਸੀਗਾ, ਮੇਰੀ ਮੰਮੀ ਗਈ ਅਤੇ ਮੈਂ ਗਿਆ ਸੀਗਾ ਅਤੇ ਬਾਪੂ ਜੀ ਮੇਰੇ ਗਏ ਸੀਗੇ। ਸਾਨੂੰ ਉੱਥੇ ਉਹਨਾਂ ਨੇ ਮਿਲਣ ਨਹੀਂ ਦਿੱਤਾ। ਇੰਨਾ ਸਰਕਾਰਾਂ ਦਾ ਧੱਕਾ ਹੈ। ਅਤੇ ਉੱਥੇ ਮਾੜਾ ਮੋਟਾ ਹਾਲ ਮਤਲਬ ਹਾਲ ਚਾਲ ਹੀ ਪੁੱਛ ਲੈਂਦੇ, ਇੰਨਾ ਕੋਈ ਮਿਲਣ ਦੇ ਦਿੰਦੇ। ਉਹਨਾਂ ਨੇ ਮਿੰਟੋ ਮਿੰਟ ਮਤਲਬ ਸਾਈਨ ਕਰਾਏ ਅਤੇ ਮਿੰਟੋ ਮਿੰਟ ਗੱਡੀ 'ਚ ਬਹਾ ਕੇ ਲੈ ਗਏ। ਇੰਨਾ ਧੱਕਾ ਹੈ। ਮੇਰੇ ਚਾਚੇ ਨੇ ਮਾੜੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਮੇਰੇ ਚਾਚੇ ਨੂੰ ਪੰਦਰਾਂ ਵੀਹ ਜਾਣੇ ਹਰਮਨ ਸਿੰਘ ਨੂੰ ਪੈ ਗਏ ਅਤੇ ਉਹਨਾਂ ਦਾ ਫੋਨ ਮਤਲਬ ਜਿਹੜਾ ਸਾਰਾ ਉੱਤੋਂ ਸਕਰੀਨ ਤੋੜਤੀ ਫੋਨ ਦੀ। ਇੰਨਾ ਜ਼ਿਆਦਾ ਸਰਕਾਰਾਂ ਦਾ ਧੱਕਾ ਹੈ ਅਤੇ ਵੀਡੀਓ ਡਿਲੀਟ ਵੀ ਕਰਤੀ ਅਤੇ ਉੱਤੋਂ ਸਾਰੀ ਸਕਰੀਨ ਫੋਨ ਦੀ ਕਰੈਕ ਹੋ ਗਈ ਅਤੇ ਵਿੱਚ ਲਾਈਨਾਂ ਆ ਗਈਆਂ। ਇੰਨਾ ਜ਼ਿਆਦਾ ਸਰਕਾਰਾਂ ਦਾ ਧੱਕਾ ਚੱਲਦਾ ਪਿਆ। ਹੁਣ ਵੀਡੀਓ ਵੀ ਨਹੀਂ ਸਾਨੂੰ ਬਣਾਉਣ ਦਿੱਤੀ। ਜਿਹੜੇ ਸਿੱਖ ਜੇ ਜਿਹੜੇ ਪੁਲਿਸ ਵਾਲੇ ਹੈਗੇ ਆ ਫਰੋਡ ਵਾਲੇ, ਇਹ ਫਰੋਡੀਏ ਪੁਲਿਸ ਵਾਲੇ ਆ, ਗੰਦ ਪੁਲਿਸ ਵਾਲੇ, ਜਿਹੜੇ ਜਿਹੜੇ ਕੁੱਤੇ ਪੁਲਿਸ ਵਾਲੇ ਅੱਧੇ ਅੱਧੇ, ਅਸੀਂ ਸਾਰਿਆਂ ਨੂੰ ਮਾੜਾ ਨਹੀਂ ਆਂਹਦੇ, ਅੱਧੇ ਚੰਗੇ ਵੀ ਆ ਅਤੇ ਅੱਧੇ ਮਾੜੇ ਵੀ ਆ। ਚੰਗਿਆਂ ਨੂੰ ਪਤਾ ਕਿਹੜੇ ਚੰਗੇ ਆ ਅਤੇ ਮਾੜਿਆਂ ਨੂੰ ਪਤਾ ਕਿਹੜੇ ਮਾੜੇ ਆ। ਕਈਆਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਪੁਲਿਸ ਵਾਲਿਆਂ, ਉਹਨਾਂ 'ਤੇ ਸਾਨੂੰ ਬੜਾ ਜ਼ਿਆਦਾ ਚੜ੍ਹਦਾ ਗੁੱਸਾ। ਸਿੱਧੀ ਜਿਹੀ ਗੱਲ ਆ, ਜਿਹੜੇ ਪੁਲਿਸ ਵਾਲੇ ਚੰਗੇ ਉਹਨਾਂ ਨੂੰ ਵੀ ਪਤਾ ਅਤੇ ਜਿਹੜੇ ਮਾੜੇ ਉਹਨਾਂ ਨੂੰ ਵੀ ਪਤਾ। ਅਸੀਂ ਦੋ ਹਜ਼ਾਰ ਸਤਾਈ 'ਚ ਦੱਸ ਦਾਂਗੇ ਫਿਰ ਕਿਹੜੇ ਚੰਗੇ ਅਤੇ ਕਿਹੜੇ ਮਾੜੇ ਆ। ਅਸੀਂ ਮਾੜਿਆਂ ਦਾ ਇਕੱਲੇ ਇਕੱਲੇ ਦਾ ਨਾਮ ਚੇਤਾ ਰੱਖਿਆ, ਜਿਨ੍ਹਾਂ ਜਿਨ੍ਹਾਂ ਨੇ ਮੇਰੇ ਚਾਚੇ ਨੂੰ ਦੋਵਾਂ ਤਿੰਨਾਂ ਨੇ ਧੱਕਾ ਵੀ ਮਾਰਿਆ। ਇੰਨਾ ਜ਼ਿਆਦਾ ਸਰਕਾਰਾਂ ਦਾ ਧੱਕਾ ਚੱਲਦਾ ਪਿਆ ਅਤੇ ਮੇਰੇ ਇਹ ਜਿਹੜੇ ਸਾਰਿਆਂ ਨੂੰ ਧੱਕੇ ਧੁੱਕੇ ਮਾਰ ਕੇ ਪਰਾਂ ਕੀਤਾ। ਪੰਦਰਾਂ ਵੀਹ ਜਾਣੇ ਮੇਰੇ ਇਕੱਲੇ ਚਾਚੇ ਨੂੰ ਪੈ ਗਏ, ਕਿਉਂਕਿ ਉਹ ਵੀਡੀਓ ਇੱਕ ਬਣਾਉਂਦਾ ਪਿਆ ਸੀਗਾ। ਸਾਡੇ ਕੋਲ ਇੰਨਾ ਵੀ ਨਹੀਂ ਹੈਗਾ ਕਿ ਮੈਂ ਆਪਦੇ ਡੈਡੀ ਦੀ ਵੀਡੀਓ ਹੀ ਬਣਾ ਸਕੀਏ। ਸਾਰਿਆਂ ਸਾਹਮਣੇ ਇੰਨੀ ਕੁ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।